ਵੇਖ ਹੀ ਲਿਆ ਵਲੋਗ ਸਾਰਾ ਐਲ ਸੀ ਡੀ ਪੈਨਲ ਦਾ ਵੀ ਕਿੱਦਾਂ ਤਿਆਰ ਕੀਤਾ ਤੇ ਫਿਰ ਗੱਦੀ ਭਰਾਈ ਹੋਣੀ ਆ। ਪਹਿਲਾਂ ਹੀ ਦਰਾਜ ਠੋਕਦੇ ਆ। ਸਤਿ ਸ੍ਰੀ ਅਕਾਲ ਜੀ ਮੇਰੇ ਵੀਰ ਭੈਣ ਭਰਾਵਾਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੋਗ ਵਿੱਚ। ਹੁਣ ਡੇਲੀ ਵਲੋਗ ਆਇਆ ਕਰਨੇ ਡੇਲੀ। ਅਸੀਂ ਕੀ ਕੀ ਕੰਮ ਕਰਦੇ ਆ, ਦਿਨ ਵਿੱਚ ਕੀ ਕਰਦੇ ਆ। ਤੁਸੀਂ ਸੌਰਵ ਜੋਸ਼ੀ ਨੂੰ ਨਿੱਤ ਵੇਂਦੇ ਹੋ ਨਾ, ਸਾਨੂੰ ਵੀ ਕਦੇ ਪਿਆਰ ਦੇ ਦਿਆ ਕਰੋ। ਤੇ ਬਾਕੀ ਇਹ ਵੀ ਹੁਣ ਡੇਲੀ ਵਲੋਗ ਆਇਆ ਕਰਨਗੇ। ਤੇ ਆਓ ਚੱਲੀਏ ਕੰਮ ਤੇ, ਹੁਣ ਕੰਮ ਦਾ ਟਾਈਮ ਹੋ ਗਿਆ ਤੇ ਆਪਾਂ ਪਹੁੰਚੀਏ ਹੁਣ। ਲੋ ਵੀ ਮੈਂ ਖਲੋਤਾ ਆ ਰੋਡ ਤੇ, ਆਪਣੇ ਲਾਗੇ ਖਲੋਤਾ ਆਪਣਾ ਰਾਜਪੂਤ। ਇਹ ਬੜੀ ਗੁੱਡੀ ਡਾਉਂਦਾ ਬਹੁਤ ਜ਼ਿਆਦਾ। ਤੇ ਚਲੋ ਆਪਣੇ ਵੈਸੇ ਕੰਮ ਦਾ ਟਾਈਮ ਹੋਇਆ, ਮੈਂ ਡੀਕਨ ਭਾਜੀ ਹੁਣਾਂ ਨੂੰ, ਭਾਜੀ ਹੁਣਾਂ ਦੇ ਆਉਣ ਦੀ ਦੇਰ ਆ ਤੇ ਫਿਰ ਆਪਾਂ ਨਿਕਲ ਜਾਣਾ ਕੰਮ ਤੇ। ਲਓ ਜੀ ਆ ਗਏ ਭਾਜੀ ਹੁਣੀ, ਬੜੇ ਚਿਰ ਦਾ ਡੀਕਨ ਆ, ਕਿੱਥੇ ਗਏ ਓਏ? ਨਹੀਂ ਆਏ, ਕਿੱਥੇ ਗਏ ਓਏ? ਮੈਨੂੰ ਲੱਗਾ ਘਰੇ ਉਹ ਬੰਦੇ ਕਰਕੇ ਲੱਗਾ ਘਰੇ ਮੈਂ ਆ ਗਏ ਆ। ਆਉਂਦੇ ਨਹੀਂ ਪਏ, ਟਾਈਮ ਬਹੁਤ ਹੋ ਗਿਆ। ਆ ਗਏ ਜੀ ਉਸਤਾਦ ਨਹੀਂ, ਬਹੁਤ ਚਿਰਾਂ ਬਾਅਦ, ਟਾਈਮ ਬਾਅਦ। ਲਓ ਜੀ ਉਹ ਆਪਾਂ ਦੋਨੇ ਸਾਈਡ ਟੇਬਲ ਇਹਨਾਂ ਦੀਆਂ ਤਿਆਰ ਕਰਤੀਆਂ, ਇਹਨਾਂ 'ਚ ਦਰਾਜ ਪਾਉਣੀ ਅੱਜ, ਇਹਨਾਂ 'ਚ ਦਰਾਜ ਪਾ ਕੇ। ਆਹ ਤਾਂ ਤੁਸੀਂ ਵੇਖ ਹੀ ਲਿਆ ਵਲੋਗ ਸਾਰਾ ਐਲ ਸੀ ਡੀ ਪੈਨਲ ਦਾ ਵੀ ਕਿੱਦਾਂ ਤਿਆਰ ਕੀਤਾ ਕਿੱਦਾਂ ਨਹੀਂ। ਪੂਰਾ ਹੋ ਗਿਆ ਤਿਆਰ, ਹੁਣ ਲੀਪਾਂ ਲੂਪਾਂ ਸਾਰੀਆਂ ਲੱਗ ਗਈਆਂ। ਤੇ ਭਾਜੀ ਹੁਣੇ ਆਪਣਾ ਸਮਾਨ ਲੈ ਕੇ ਆ ਗਏ ਆ ਇਹਦਾ ਵੀ ਸਾਰੀ ਵੀਡੀਓ ਬਣਾਵਾਂਗੇ ਇੱਕ ਕਮਰੇ ਦੀ, ਸਾਰੀ ਕੋਠੀ ਵੀ ਵਿਖਾਵਾਂਗੇ। ਘਰ ਬਣਿਆ ਬਹੁਤ ਵਧੀਆ ਆ, ਇਹੋ ਜਿਹੀ ਗੱਲ ਨਹੀਂ ਕੋਈ, ਵੇਖ ਸਕਦੇ। ਇਹ ਆਪਣੇ ਬੋਲਾ ਜੀ ਦੇ ਬ੍ਰਦਰ। ਤੇ ਆ ਵੀ ਕਮਰਾ ਤਿਆਰ ਆ, ਬਸ ਥੋੜ੍ਹਾ ਜਿਹਾ ਨਾ ਇਹ 'ਚ ਗੱਦੀ ਭਰਾਈ ਰਹਿ ਗਈ ਆ। ਇਹ 'ਤੇ ਚਾਰ ਤੇ ਫਿਰ ਗੱਦੀ ਭਰਾਈ ਹੋਣੀ ਆ। ਐਲ ਸੀ ਡੀ ਪੈਨਲ ਫੁੱਲ ਤਿਆਰ, ਚਕਾ ਚੱਕ ਮਾਹੌਲ। ਠੀਕ ਹੈ ਜੀ, ਉਹ ਵੀ ਤਿਆਰ ਆ ਪੂਰਾ। ਇਹ ਬੱਚਿਆਂ ਵਾਸਤੇ ਆ, ਦੋ ਬੈੱਡ ਅਲੱਗ ਅਲੱਗ ਨੇ। ਠੀਕ ਹੈ ਜੀ, ਇਹ ਪੂਰਾ ਤਿਆਰ ਆ, ਉਹ ਕਿਹੜਾ ਸ਼ਾਨਦਾਰ ਬਣਿਆ। ਠੀਕ ਹੈ ਜੀ, ਚਲੋ ਆਪਾਂ ਕਰਦੇ ਹਾਂ ਕੰਮ ਸ਼ੁਰੂ। ਦਰਾਜਾਂ ਦਾ ਮਾਲ ਵੱਢਿਆ ਗਿਆ। ਠੀਕ ਆ, ਭਾਜੀ ਹੁਣੀ ਦੇ ਸੈਟਿੰਗ ਕਰਨ ਤੇ ਮੈਂ ਇਹਨੂੰ ਲੱਗਾ ਮੈਕਾ ਲਾਉਣ।
ਉਸਤਾਦ ਜੀ ਦਾ ਹੋ ਗਿਆ ਹੁਣ ਚਾਹ ਪੀਣ ਦਾ ਟਾਈਮ ਤੇ ਉਸਤਾਦ ਜੀ ਗਏ ਨੇ ਚਾਹ ਲੈਣ।
ਅੱਛਾ।
ਕਿੱਧਰੋਂ? ਨਾਲ ਦੀ ਕੋਠੀ ਚੋਂ, ਕਿਉਂਕਿ ਆਹ ਤਿੰਨ ਕੋਠੀਆਂ ਨੇ ਜਿਹੜੀਆਂ ਸਾਡੇ ਬਾਊ ਦੀਆਂ ਨੇ, ਤਿੰਨ ਕੋਠੀਆਂ 'ਚ ਕੰਮ ਹੁੰਦਾ ਇੱਕੋ ਵਾਰੀ 'ਚ।
ਝੂਠ ਪੇ ਝੂਠ, ਝੂਠ ਪੇ ਝੂਠ।
ਪਤਾ ਨਹੀਂ ਕੀ ਗੱਲ ਆ। ਸੋ ਉਧਰ ਸੌਰਵ ਜੋਸ਼ੀ ਦਾ ਮਹਿਲ ਪੈਣ ਦਿਆ, ਉਹਨੂੰ ਬੜੇ ਵਿਊ ਮਾਰਦੇ ਸਾਰੇ ਲੋਕੀ, ਪਤਾ ਨਹੀਂ ਕੀ ਗੱਲ ਆ। ਚਲੋ ਕੋਈ ਗੱਲ ਨਹੀਂ, ਵੇਖੋ ਸੌਰਵ ਜੋਸ਼ੀ ਨੂੰ ਵੇਖੋ, ਉਹ ਕੋਠੀ ਪਵਾਉਣ ਦਿਆ ਵਾ, ਅਸੀਂ ਕੋਠੀ ਪਾਉਂਦੇ ਆ। ਉਹ ਵੀ ਦਿਨ ਵਿੱਚ ਇਹੋ ਚੀਜ਼ ਹੀ ਪਾਉਂਦਾ ਵੀ ਅਸੀਂ ਕੀ ਕੀ ਕਰਦੇ ਆ, ਤੇ ਅਸੀਂ ਵੀ ਦਿਨ ਵਿੱਚ ਉਹੀ ਪਾਉਣ ਲੱਗੇ ਵੀ ਅਸੀਂ ਕੀ ਕੀ ਕਰਦੇ ਆ। ਠੀਕ ਆ। ਇਹ ਦਿਹਾੜੀ ਵੀ ਨਹੀਂ ਪੂਰੀ ਹੋਈ ਤੇ ਅਸੀਂ ਪਹਿਲਾਂ ਹੀ ਦਰਾਜ ਠੋਕਤੇ ਆ।
बार बार झूठ बोलो।
ਮਤਲਬ ਅਸੀਂ ਕੱਲ੍ਹ ਵੀ ਇੰਨੇ ਕੁ ਵਜੇ ਨਾਲ ਲੱਗੇ ਹਾਂ ਦਰਾਜਾਂ ਨੂੰ ਤੇ ਅੱਜ ਇੰਨੇ ਵਜੇ ਤੱਕ ਪੂਰੇ ਦਰਾਜ ਕੰਪਲੀਟ ਦੋਨੋਂ ਹੀ।
जितनी बार बोल सकते हैं झूठ बोलो।
ਠੀਕ ਆ ਜੀ, ਹੁਣ ਆਪਾਂ ਆਏ ਆ ਬੈੱਡ ਵੱਲ ਤੇ ਤੁਹਾਨੂੰ ਥੋੜ੍ਹੇ ਜਿਹੇ ਭਜਨ ਦੀ ਆਵਾਜ਼ ਵੀ ਆਉਂਦੀ ਹੋਣੀ ਆ ਪਿੱਛੋਂ, ਸਾਹਮਣੇ ਘਰ ਭਜਨ ਚੱਲ ਰਹੇ ਨੇ ਇਹ, ਤੇ ਤਾਂ ਕਰਕੇ ਤੁਹਾਨੂੰ ਆਵਾਜ਼ ਉਹਨਾਂ ਦੀ ਆਉਣੀ ਆ ਢੋਲ ਢਮੱਕੇ ਦੀ, ਉਹ ਸੋਰੀ ਢੋਲਕੀ ਦੀ। ਤੇ ਬਾਕੀ ਇਹ ਵੀ ਆਪਾਂ ਹੁਣ ਹੋ ਗਏ ਬੈੱਡ ਵੱਲ, ਸਾਫ਼ ਇਹ ਨਹੀਂ ਇਹ ਤੋਂ ਸਾਫ਼ ਕਰਨਾ ਅਜੇ ਪੂਰਾ ਬੈੱਡ ਨੂੰ ਤਿਆਰ ਕਰਨਾ, ਐਲ ਸੀ ਡੀ ਪੈਨਲ, ਅਲਮਾਰੀ, ਬੈੱਡ ਪੂਰਾ ਸਾਰੇ ਦਾ ਸਾਰਾ ਹੀ, ਇਹ ਪੂਰੀ ਤਿਆਰੀ ਕਰਨੀ ਆਪਾਂ। ਤੇ ਨਿੱਤ ਵਲੋਗ ਆਇਆ ਕਰਨੇ ਆ ਹੁਣ ਕੰਮ ਕਰਦੇ ਵੀ ਆਪਾਂ ਇਹ ਨਹੀਂ ਵੀ ਆਪਾਂ ਘੁੰਮਣ ਫਿਰੇ ਵੱਲ ਧਿਆਨ ਹੀ ਰੱਖਿਆ, ਸਾਡਾ ਕੰਮ ਵੱਲ ਧਿਆਨ ਵੀ ਹੈਗਾ ਵੀ ਕੰਮ ਵੀ ਕਰਨਾ ਹੈ ਆਪਾਂ, ਕਿਰਤ ਕਮਾਈ ਵੀ ਕਰਨੀ ਹੈ। ਠੀਕ ਹੈ ਜੀ। ਅੱਜ ਕੰਮ ਆਪਾਂ ਬੈੱਡ ਦਾ ਵੀ ਫੜ ਲੈਣਾ ਸੀ, ਪਰ ਕੀ ਕਰੀਏ ਇਹਨਾਂ ਨੇ ਮੈਕਾ ਗਲਤ ਭੇਜਤਾ ਵਾ, ਤੇ ਰੰਗ ਆ ਨਹੀਂ ਹੈਗਾ, ਇਹ ਪਿਓਰ ਵਾਈਟ ਆ, ਉਹ ਥੋੜ੍ਹਾ ਜਿਹਾ ਕਰੀਮ ਕਲਰ ਪੈਂਦਾ ਜਿਹੜਾ ਮਾਈਕ ਮੈਕਾ ਉੱਤੇ ਆ ਨਾ, ਉਹ ਥੋੜ੍ਹਾ ਕਰੀਮ ਕਲਰ ਪੈਂਦਾ। ਆਪਾਂ ਹੁਣ ਚੱਲੇ ਉੱਤੇ, ਸਾਡਾ ਕੰਮ ਰੁਕਦਾ ਨਹੀਂ ਆ, ਆਪਾਂ ਹੈਂਡਲ ਲਾ ਲੈਂਦੇ ਆ ਫਿਰ, ਹੋਰ ਕੀ ਹੋ ਸਕਦਾ। ਚਲੋ ਬਾਈ, ਉਹ ਵੀ ਪਹਿਲਾਂ ਹੈਂਡਲ ਨਹੀਂ ਸੀ ਲੱਗੇ, ਸਾਡਾ ਉਧਰੋਂ ਕੰਮ ਬੰਦ ਹੋ ਗਿਆ ਸੀ, ਆਪਾਂ ਇੱਧਰ ਹੈਂਡਲ ਲਾਉਣਾ ਸ਼ੁਰੂ ਕਰਤਾ। ਹੈਂਡਲ ਲਾ ਤੇ ਚਾਰ ਚਫੇਰੇ ਸਾਰੇ ਪਾਸੇ, ਬਸ ਕਹਾਣੀ ਮੁੱਕ ਗਈ ਆ। ਹੁਣ ਸਾਡਾ ਹੋ ਗਿਆ ਟਾਈਮ ਘਰ ਜਾਣ ਦਾ। ਅੱਜ ਫੇਰ ਅੱਠ ਵੱਜ ਕੇ ਚੌਵੀ ਉਹ ਪੰਜ ਵੱਜ ਕੇ ਚੌਵੀ ਮਿੰਟ ਹੋ ਗਏ ਤੇ ਆਪਾਂ ਚੱਲੇ ਆ ਸਮਾਨ ਸਾਂਭਣ। ਸਮਾਨ ਸਾਂਭੀਏ ਤੇ ਫਿਰ ਚੱਲੀਏ ਘਰਾਂ ਨੂੰ, ਤੇ ਘਰ ਜਾ ਕੇ ਵੀਡੀਓ ਕਰਦੇ ਆ ਐਡਿਟ। ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਸਟ ਤੱਕ ਵੀਡੀਓ ਜ਼ਰੂਰ ਵੇਖਿਆ ਕਰੋ। ਸੋ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ, ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।